ਹਾਂਜੀ, ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇਹ ਕਢਾਈ ਵਾਲੇ ਸੂਟ। ਆਪਾਂ ਇਹ ਸੂਟ ਕਢਾਈ ਕਰਵਾਏ ਨੇ ਤੇ ਥ੍ਰੈਡ ਵਰਕ ਕਰਵਾਇਆ ਇਹਨਾਂ ਦੇ ਉੱਪਰ। ਇਹ ਕੱਪੜਾ ਕਸਟਮਰ ਦਾ ਆਪਦਾ ਹੀ ਸੀ। ਇਹ ਵੱਡੇ ਪਣੇ ਦਾ 5 ਮੀਟਰ ਕੱਪੜਾ ਸੀ ਜੀ, 5 ਦਾ ਵੀ 5.5 ਹੀ ਸੀਗਾ ਤੇ ਆਪਾਂ ਨੇ ਇਦਾਂ ਵਰਕ ਕਰਵਾਇਆ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਏ ਨੇ ਤੇ ਆਹ ਇਹਦੀਆਂ ਬਾਹਾਂ ਤੇ ਬੇਲ ਪਵਾਈ ਹੈ ਇਦਾਂ। ਤੇ ਕੱਪੜਾ ਥੋੜ੍ਹਾ ਜਿਹਾ ਘੱਟ ਲੱਗਦਾ ਸੀ, ਇਸ ਕਰਕੇ ਦੋਵੇਂ ਸੂਟਾਂ ਦੀਆਂ ਬਾਹਾਂ ਦੇ ਵਿੱਚ ਇਦਾਂ ਆਪਾਂ ਲੇਸ ਅਟੈਚ ਕੀਤੀ ਆ। ਤੇ ਇਹ ਇਹਦੇ ਨਾਲ ਪੈਂਟ ਪਲਾਜੋ ਤਿਆਰ ਕੀਤੇ ਨੇ ਆਪਾਂ ਨੇ। ਇਹਨਾਂ ਦੇ ਉੱਪਰ ਲੇਸ ਨਾਲ ਵੀ ਡਿਜ਼ਾਈਨਿੰਗ ਕਰਤੀ ਸੀ ਤੇ ਆਹ ਵਰਕ ਵੀ ਹੋਇਆ, ਵਰਕ ਬਹੁਤ ਹੀ ਪਿਆਰਾ ਹੋਇਆ। ਤੇ ਦੁਪੱਟੇ ਤਿਆਰ ਕੀਤੇ ਨੇ ਨਾਲ ਨੂੰ ਆਪਾਂ ਨੇ, ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਨੇ। ਤੇ ਡਾਇਰ ਨੇ ਵੀ ਬਹੁਤ ਸੋਹਣਾ ਕੰਮ ਕੀਤਾ, ਆਪਣਾ ਡਾਇਰ ਬਹੁਤ ਵਧੀਆ ਕੰਮ ਕਰਦਾ। ਤੇ ਇਹਦੇ ਉੱਪਰ ਆਪਾਂ ਨੇ ਇਦਾਂ ਕਾਟਨ ਦੀ ਲੇਸ ਅਟੈਚ ਕੀਤੀ ਆ। ਬਹੁਤ ਹੀ ਸੋਹਣੇ ਜਿਹੇ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੋਏ ਨੇ। ਇਹ ਦੋ ਸੂਟ ਇੱਕ ਤਰ੍ਹਾਂ ਦੇ ਤਿਆਰ ਕੀਤੇ ਨੇ, ਸੇਮ ਹੀ ਨੇ ਜੀ, ਬਸ ਥੋੜ੍ਹਾ ਜਿਹਾ ਨੈਕ ਦਾ ਡਿਜ਼ਾਈਨ ਡਿਫਰੈਂਟ ਹੈ ਇੱਕ ਦੂਜੇ ਨਾਲੋਂ। ਬਾਕੀ ਤੁਸੀਂ ਵੀ ਜੇ ਕੋਈ ਕਿਸੇ ਵੀ ਤਰ੍ਹਾਂ ਦੀ ਵਰਕ ਕਰਵਾਉਣੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਕਰੀਨ 'ਤੇ ਅਸੀਂ ਆਪਣਾ ਨੰਬਰ ਦੇ ਦਾਂਗੇ। ਤੇ ਇਦਾਂ ਦੇ ਵੀ ਆਪਾਂ ਨੇ ਦੋ ਸੂਟ ਰੈਡੀ ਕਰਵਾਏ ਨੇ ਜੀ। ਇਹਨਾਂ ਦੀ ਸਟਿਚਿੰਗ ਹਜੇ ਬਾਕੀ ਆ। ਇਹ ਇਦਾਂ ਘੇਰੇ ਤੇ ਦੋ ਬੇਲਾਂ ਪਵਾਈਆਂ ਨੇ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ, ਨੀਟ ਤੇ ਕਲੀਨ ਆ ਜੀ ਕੰਮ। ਇਹ ਇਹਦੀਆਂ ਬਾਹਾਂ ਦੇ ਉੱਪਰ ਬੇਲ ਪਵਾਈ ਹੈ ਤੇ ਨਾਲ ਇਹਦੇ ਉੱਪਰ ਆਪਾਂ ਨੇ ਬੂਟੇ ਪਵਾਏ ਆ। ਤੇ ਸੇਮ ਹੀ ਕੰਮ ਆਪਾਂ ਨੇ ਇਹਦੀ ਬਾਟਮ ਤੇ ਕਰਵਾਇਆ। ਸਟਿਚਿੰਗ ਵੀ ਹਰ ਤਰ੍ਹਾਂ ਦੀ ਕਰਦੇ ਹਾਂ ਜੀ ਆਪਾਂ ਤੇ ਕਢਾਈ ਵੀ ਹਰ ਤਰ੍ਹਾਂ ਦੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਤੇ ਇਹਦੇ ਨਾਲ ਵੀ ਦੁਪੱਟੇ ਬਹੁਤ ਸੋਹਣੇ ਰੈਡੀ ਕਰਵਾਏ ਨੇ ਆਪਾਂ ਨੇ। ਕਢਾਈ ਦੇ ਸਾਰੇ ਕਲਰ ਦੁਪੱਟੇ ਦੇ ਵਿੱਚ ਆਪਾਂ ਨੇ ਪਵਾਏ ਨੇ। ਡਾਇਰ ਦਾ ਕੰਮ ਵੀ ਬੜਾ ਸਾਫ਼ ਸੁਥਰਾ ਜੀ। ਇਹਦੇ ਉੱਪਰ ਲੇਸ ਆਪਾਂ ਅਟੈਚ ਕਰਾਂਗੇ ਜਦੋਂ ਇਹਨਾਂ ਸੂਟਾਂ ਦੀ ਸਟਿਚਿੰਗ ਹੋਈ ਉਦੋਂ। ਤੇ ਇਹ ਦੁਪੱਟੇ ਆਪਾਂ ਨੇ ਲਏ ਨੇ ਜੀ ਟੈਬੀ ਚੈੱਕ ਦੇ, ਬਹੁਤ ਹੀ ਪਿਆਰਾ ਜਿਹਾ ਕੱਪੜਾ ਇਹ, ਕਾਟਨ ਦੀ ਫੀਲ ਦਿੰਦਾ ਇਹ ਦੁਪੱਟਾ, ਬਹੁਤ ਹੀ ਸੋਹਣਾ ਕੰਮ ਹੋਇਆ। ਤੇ ਇੱਕ ਆਹ ਵਾਲਾ ਸੂਟ ਹੈ ਜੀ, ਇਹ ਆਪਾਂ ਨੇ ਪੈਨਲ ਸਟਾਈਲ ਇਹਦੇ ਤੇ ਉੱਪਰ ਕਢਾਈ ਕਰਵਾਈ ਆ। ਇਹਦਾ ਵਰਕ ਵੀ ਬਹੁਤ ਸੋਹਣਾ ਨੀਟ ਐਂਡ ਕਲੀਨ ਹੈ ਜੀ, ਕੱਲਾ ਕੱਲਾ ਟਾਂਕਾ ਕਢਾਈ ਦਾ ਬੋਲਦਾ।
ਬਾਕੀ ਜੇ ਤੁਸੀਂ ਆਪਦਾ ਸਟੱਫ ਭੇਜ ਕੇ ਤੁਸੀਂ ਫੇਰ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ, ਤੇ ਜੇ ਤੁਸੀਂ ਸਟੱਫ ਸਾਡੇ ਤੋਂ ਬਾਈ ਕਰਨਾ ਤੇ ਵਰਕ ਵੀ ਕਰਵਾਉਣਾ, ਆਹ ਇਹਦੀਆਂ ਬਾਹਾਂ ਦਾ ਕੰਮ ਆ। ਹਰ ਤਰ੍ਹਾਂ ਦੇ ਨਾਲ ਆਪਾਂ ਤੁਹਾਨੂੰ ਕੰਮ ਪ੍ਰੋਵਾਈਡ ਕਰਵਾਵਾਂਗੇ। ਇਹ ਪੌਂਚਿਆਂ ਦਾ ਕੰਮ ਹੈ ਜੀ ਇਹਦਾ। ਇਹਦੀ ਵੀ ਸਟਿਚਿੰਗ ਦੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਾਂ। ਤੇ ਆਹ ਸੂਟ ਆਪਾਂ ਨੇ ਕਸਟਮਰ ਦਾ ਸਟਿਚ ਕੀਤਾ ਸੀ ਜੀ। ਇਹਦੇ ਉੱਪਰ ਆਪਾਂ ਨੇ ਪੈਚ ਵਰਕ ਕੀਤਾ ਤੇ ਇਹਦੇ ਗਲੇ ਦੇ ਉੱਪਰ ਵੀ ਆਪਾਂ ਡਿਜ਼ਾਈਨ ਬਣਾਇਆ ਤੇ ਇਹਦੀਆਂ ਬਾਹਾਂ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਜੀ। ਬਾਹਾਂ ਇਹਦੀਆਂ ਪਾਕਿਸਤਾਨੀ ਬਣਾਈਆਂ ਨੇ। ਤੇ ਇਹਦੇ ਨਾਲ ਆਪਾਂ ਨੇ ਸਟ੍ਰੇਟ ਸਲਵਾਰ ਤਿਆਰ ਕੀਤੀ ਹੈ। ਇਹਦੀ ਬਾਟਮ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ, ਪੈਚ ਵਰਕ ਸੇਮ ਕਮੀਜ਼ ਦੀ ਤਰ੍ਹਾਂ। ਤੇ ਇਹ ਸੀ ਜੀ ਅੱਜ ਵਾਲੇ ਸੂਟ। ਤੇ ਕਿਵੇਂ ਲੱਗੀ ਵੀਡੀਓ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਦੇਖਣ ਲਈ ਧੰਨਵਾਦ।